ਪਰ ਰਾਤ ਨੂੰ ਇੱਕ ਰਾਤ ਪਹਿਲਾਂ ਨੀਲੇ ਟੈਲੀਫੋਨ ਤੋਂ ਸਾਡਾ ਬੇੜਾ, ਰਾਤ ਨੂੰ ਇੱਕ ਰਾਤ ਪਹਿਲਾਂ ਨੀਲੇ ਟੈਲੀਫੋਨ ਤੋਂ ਸਾਡਾ ਬੇੜਾ ਗਰਕ ਕਰ ਦਿੱਤਾ ਗਿਆ। ਪਹਿਲਾਂ ਮੇਰੇ ਪਿਤਾ ਜੀ ਸਰਦਾਰ ਨਰਿੰਦਰ ਸਿੰਘ ਜੀ ਕਾਹਲੋਂ ਤੋਂ ਹੁੰਦਾ ਸੀ, ਜਦੋਂ ਇਹਦਾ ਨਾਮ ਫਤਿਹਗੜ੍ਹ ਚੂੜੀਆਂ ਹੁੰਦਾ ਸੀ। ਡੀਲਿਮਿਟੇਸ਼ਨ ਹੋਈ, ਅਸੀਂ ਫਤਿਹਗੜ੍ਹ ਚੂੜੀਆਂ ਚਲੇ ਗਏ। 10 ਸਾਲ ਉੱਥੇ ਰਹੇ। ਪਾਰਟੀ ਦਾ ਹੁਕਮ ਆਇਆ, ਸਿਰ ਨਿਵਾ ਕੇ ਇੱਥੇ ਆ ਗਏ। ਉੱਥੇ ਵੀ ਪਿੱਠ ਦੇ ਵਿੱਚ ਛੁਰੀਆਂ ਵੱਜਦੀਆਂ ਰਹੀਆਂ ਤੇ ਹਾਲਾਤ ਇੱਥੇ ਵੀ ਆ ਕੇ ਉਹੀ ਹੋਏ। ਅਸੀਂ ਰੋਣਾ ਰੋਂਦੇ ਰਹਿ ਗਏ, ਸਾਡੀਆਂ ਗੱਲਾਂ ਵੱਲ ਧਿਆਨ ਨਹੀਂ ਕੀਤਾ ਗਿਆ। ਜਿਸ ਤਰ੍ਹਾਂ ਮਾਹਲ ਸਾਹਿਬ ਕਹਿੰਦੇ ਆ, ਮਚੈਟੀ ਪਾਈ ਹੁੰਦੀ ਤੇ ਝੋਨਾ ਚੰਗਾ ਹੋ ਜਾਣਾ ਸੀ। ਜੇ ਕਿਤੇ ਨਦੀਨ ਉੱਗਣ ਤੋਂ ਪਹਿਲਾਂ ਉਹਦਾ ਹੱਲ ਕੀਤਾ ਜਾਂਦਾ ਹੁੰਦਾ ਤੇ ਅੱਜ ਹਲਕੇ, ਅੱਜ ਡੇਰਾ ਬਾਬਾ ਨਾਨਕ ਵੀ ਜਿੱਤਿਆ ਹੁੰਦਾ, ਫਤਿਹਗੜ੍ਹ ਵੀ ਜਿੱਤਿਆ ਹੁੰਦਾ ਤੇ ਗੁਰਦਾਸਪੁਰ ਵੀ ਜਿੱਤਿਆ ਹੁੰਦਾ। ਡਾਕਟਰ ਸਾਹਿਬ, ਕੌੜੇ ਤੇ ਔਖੇ ਫੈਸਲੇ ਲੈਣੇ ਪੈਣੇ। ਅਸੀਂ ਕੀ ਕਰਦੇ ਆ, ਉਹਨੂੰ ਵੀ ਆਵਾਜ਼ ਮਾਰ ਲਈਏ, ਉਹਨੂੰ ਵੀ ਮਾਰ ਲਈਏ, ਤੇ ਇਹਦੇ ਨਾਲ ਹੁੰਦਾ ਕੀ ਆ ਕਿ ਜਿਹੜਾ ਕੰਮ ਕਰਨ ਵਾਲਾ ਬੰਦਾ ਹੁੰਦਾ, ਉਹਦੀ ਜਾਨ ਨਿਕਲ ਜਾਂਦੀ ਆ। ਉਹ ਕੰਮ ਕਰਦਾ, ਜਿਉਂ ਸਵੇਰ ਤੋਂ ਘਰੋਂ ਨਿਕਲਦਾ, ਸ਼ਾਮ ਤੱਕ ਤੁਰਿਆ ਫਿਰਦਾ ਰਹਿੰਦਾ, ਤੇ ਜਦੋਂ ਕਿਤੇ ਵਾਰੀ ਆਉਂਦੀ ਹੈ ਤੇ ਟੀਕਾ ਕਿਤੇ ਹੋਰ ਲੱਗ ਜਾਂਦਾ। ਮੈਂ ਹਾਰਿਆ ਪੰਜਾਬ ਦੇ ਵਿੱਚੋਂ ਸਭ ਤੋਂ ਘੱਟ ਵੋਟਾਂ ਤੇ। ਮੈਨੂੰ ਮਾਣ ਆ ਇਹਨਾਂ ਤੇ। 2 ਮਹੀਨੇ ਪਹਿਲਾਂ ਆਇਆ ਸੀ, ਉਸ ਅਕਾਲ ਪੁਰਖ ਨੇ ਕਿਰਪਾ ਕੀਤੀ, ਇਹਨਾਂ ਸਾਰਿਆਂ ਮਿਹਨਤ ਕੀਤੀ, ਨਤੀਜਾ ਸਾਡੇ ਹੱਕ ਵੱਲ ਤੁਰਿਆ ਜਾਂਦਾ ਸੀ। ਪਰ ਰਾਤ ਨੂੰ ਇੱਕ ਰਾਤ ਪਹਿਲਾਂ ਨੀਲੇ ਟੈਲੀਫੋਨ ਤੋਂ ਸਾਡਾ ਬੇੜਾ ਗਰਕ ਕਰ ਦਿੱਤਾ ਗਿਆ ਤੇ ਅਸੀਂ ਉਹਨਾਂ ਨੂੰ ਫਿਰ ਲੱਭਦੇ ਫਿਰਦੇ ਆ। ਭਾਲਦੇ ਕੀ ਆ? ਇਹ ਮਾੜੇ ਨੇ, ਇਹਨਾਂ ਕੋਲੋਂ ਹੀ ਜਿਹੜਾ ਵਾ ਸਾਰਾ ਕੁਝ ਆ। ਇਹਨਾਂ ਦੀ ਜ਼ਿੰਦਗੀ ਜਿਹੜੀ ਆ, ਇਹਨਾਂ ਘੱਟੋ ਘੱਟ 50-50 ਸਾਲ ਆਪਣੀ ਜ਼ਿੰਦਗੀ ਦੇ ਗਾਲ ਦਿੱਤੇ ਆ ਤੇ ਤਾਂ ਅੱਜ ਤੱਕ ਆਏ ਆ। ਇਹਨਾਂ ਅਕਾਲੀ ਦਲ ਦਾ ਲੜ ਨਹੀਂ ਛੱਡਿਆ, ਲੜਾਈਆਂ ਲੜੀਆਂ, ਮੋਰਚਿਆਂ 'ਚ ਗਏ। ਸਵੇਰੇ ਉੱਠ ਕੇ 4 ਵਜੇ ਉੱਠਦੇ ਆ, ਜਿੱਦਣ ਬੂਥ ਲਾਉਣਾ ਹੁੰਦਾ, ਅਸੀਂ ਰਜਾਈਆਂ 'ਚ ਸੁੱਤੇ ਹੁੰਦੇ ਆ, ਇਹ ਜਾ ਕੇ ਬੂਥ ਲਾਉਂਦੇ ਆ ਤੇ ਪਾਰਟੀ ਜਿਹੜੀ ਆ ਵੋਟ ਪੈਂਦੀ ਆ।
ਜਦੋਂ ਦਿਲ ਰੋਂਦਾ ਨਾ, ਸੱਚੀ ਗੱਲ ਨਿਕਲਦੀ ਆ ਜੀ। ਮੈਨੂੰ ਅੱਜ ਜ਼ਿੰਦਗੀ ਦੇ 33 ਸਾਲ ਹੋ ਗਏ ਆ ਜੀ ਤੁਰੇ ਫਿਰਦੇ ਨੂੰ। 1992 ਦੇ ਵਿੱਚ ਘਰੋਂ ਨਿਕਲਿਆ ਸਾਂ, ਜਦੋਂ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਦਾ ਮੈਂ ਜਨਰਲ ਸਕੱਤਰ ਬਣਿਆ ਸਾਂ। ਪ੍ਰਧਾਨ ਅਮਰੀਕ ਸਿੰਘ ਆਲੀਵਾਲ ਹੁੰਦਾ ਸੀ। ਇਹ ਨਹੀਂ ਕਿ ਮੈਂ ਸਰਦਾਰ ਨਿਰਮਲ ਸਿੰਘ ਕਾਹਲੋਂ ਦਾ ਮੁੰਡਾ ਹਾਂ ਤੇ ਇਸ ਕਰਕੇ ਬਣਾਇਆ। ਦਰੀਆਂ ਵੀ ਵਿਛਾਈਆਂ, ਧਰਨਿਆਂ 'ਚ ਵੀ ਗਏ। ਮੇਰਾ ਖਿਆਲ ਹੈ ਕਿ ਕੋਈ ਪ੍ਰੋਗਰਾਮ ਹੁੰਦਾ ਸੀ, ਫਤਿਹਗੜ੍ਹ ਚੂੜੀਆਂ ਡੇਰਾ ਬਾਬਾ ਨਾਨਕ ਦੀ ਸੰਗਤ ਹਮੇਸ਼ਾ ਸਭ ਤੋਂ ਵੱਧ ਹੁੰਦੀ ਸੀ। ਅੱਜ ਸਾਡੇ ਨਾਂ ਤੇ ਕਿੱਥੇ ਪਹੁੰਚ ਗਏ, ਪਰ ਅਸੀਂ ਕਈ ਵਾਰੀ ਤਰਲੇ ਕਰਦੇ ਫਿਰਦੇ ਹਾਂ, ਅਸੀਂ ਮੁਸ਼ਕਲਾਂ ਝੱਲਦੇ ਫਿਰਦੇ ਹਾਂ। ਡਾਕਟਰ ਸਾਹਿਬ, ਇਸ ਕਰਕੇ ਦਿਲ ਰੋਂਦਾ ਕਈ ਵਾਰੀ, ਜਦੋਂ ਮਿਹਨਤ ਕਰਦੇ ਹੋਈਏ, ਫਲ ਨਾ ਮਿਲੇ ਤੇ ਅੱਗੇ ਤੁਹਾਡੀਆਂ ਲੱਤਾਂ ਦੇ ਵਿੱਚ ਡੱਕੇ ਨਾ ਜਾਣ, ਤਕਲੀਫ ਹੁੰਦੀ ਹੈ। ਤੇ ਵੇਖੋ, ਹੁਣ ਸਾਡੇ ਪਿਤਾ ਜੀ ਸਰਦਾਰ ਨਿਰਮਲ ਸਿੰਘ ਕਾਹਲੋਂ ਤਾਂ ਹੈ ਨਹੀਂ, ਹੁਣ ਤੁਹਾਨੂੰ ਇਹ ਰੋਲ ਨਿਭਾਉਣਾ ਪੈਣਾ ਤੇ ਅਸੀਂ ਤੁਹਾਡੇ ਕੋਲੋਂ ਇਹ ਡਿਊਟੀ ਨਿਭਾਉਣੀ ਆ। ਤੇ ਮੈਂ ਇਸ ਸੰਗਤ ਦੇ ਵੱਲੋਂ ਇਹ ਤੁਹਾਨੂੰ ਯਕੀਨ ਦਿਵਾਉਣਾ ਕਿ ਡੇਰਾ ਬਾਬਾ ਨਾਨਕ ਉਸ ਸਮੇਂ ਦੇ ਵਿੱਚ ਜਦੋਂ ਹਨੇਰੀ ਵਗਦੀ ਸੀ, ਅਕਾਲੀ ਦਲ ਦੇ ਕਈਆਂ ਥਾਵਾਂ ਤੇ ਕੈਂਡੀਡੇਟਾਂ ਨੂੰ 15-15, 20-20 ਹਜ਼ਾਰ ਵੋਟ ਪਈ, ਪਰ ਡੇਰਾ ਬਾਬਾ ਨਾਨਕ ਵਾਲਿਆਂ ਨੇ ਸਿਦਕ ਨਹੀਂ ਹਾਰਿਆ, ਇੰਨਾ ਤਸ਼ੱਦਦ ਵੀ ਝੱਲਿਆ। ਸੁਖਜਿੰਦਰ ਸਿੰਘ ਰੰਧਾਵਾ ਇੱਕ ਅੱਤ ਦਰਜੇ ਦਾ ਜ਼ਾਲਮ ਵਿਅਕਤੀ ਆ, ਜਿਹਨੇ ਲੋਕਾਂ ਨੂੰ ਕੁੱਟਿਆ ਵੀ, ਲੁੱਟਿਆ ਵੀ, ਗਾਲਾਂ ਵੀ ਕੱਢੀਆਂ, ਕਿਸੇ ਨੇ ਉਦੋਂ ਬਾਂਹ ਨਹੀਂ ਸੀ ਫੜੀ ਇਹਨਾਂ ਦੀ। ਪਰ ਉਹਨੂੰ ਆ ਕੇ ਜਦੋਂ ਮੁਕਾਬਲਾ ਦਿੱਤਾ ਤੇ ਇਹਨਾਂ ਲੋਕਾਂ ਨੇ ਘਰਾਂ ਚੋਂ ਨਿਕਲ ਨਿਕਲ ਕੇ ਤਗੜੇ ਹੋ ਕੇ ਉਹਦਾ ਮੁਕਾਬਲਾ ਕੀਤਾ ਤੇ ਸਿਰਫ ਤੇ ਸਿਰਫ ਕਿੱਥੇ ਆ ਕੇ ਡਿੱਗੇ? 234 ਲੋਕ। 241 ਬੂਥ ਸੀ ਇਸ ਹਲਕੇ ਦੇ, ਕਿਤੇ ਇੱਕ ਇੱਕ ਵੋਟ ਹੋਰ ਪੈ ਜਾਂਦੀ, ਅੱਜ ਨਤੀਜਾ ਹੋਰ ਹੋਣਾ ਸੀ। ਪਰ ਜਿੰਨਾ ਮੁਕਾਬਲਾ ਇਹ ਕਰ ਗਏ 2 ਮਹੀਨਿਆਂ ਦੇ ਵਿੱਚ, ਮੈਂ ਹਮੇਸ਼ਾ ਹੀ ਇਹਨਾਂ ਦੇ ਕਦਮਾਂ ਤੇ ਸਿਰ ਰੱਖਦਾ ਕਿ ਜੋ ਇਹਨਾਂ ਨੇ ਲੜਾਈ ਦਿੱਤੀ, ਕੋਈ ਹੋਰ ਦੇ ਨਹੀਂ ਸਕਦਾ।
ਆਵਾਜ਼ ਬਣਨਾ ਪੈਣਾ ਤੇ ਸੱਚ ਨੂੰ ਸੱਚ ਕਹਿਣਾ ਪੈਣਾ, ਸਹੀ ਨੂੰ ਸਹੀ ਕਹਿਣਾ ਪੈਣਾ, ਤੇ ਤਾਂ ਪਾਰਟੀ ਜਿਹੜੀਆਂ ਨੇ ਉਹਦੇ ਵਿੱਚੋਂ ਜਿਹੜੇ ਕੀਟਨਾਸ਼ਕ ਨੇ ਨਾ, ਉਹ ਤਾਂ ਹੀ ਆਪਾਂ ਨੂੰ ਸਾਰੇ ਜਿਹੜੇ ਕੀੜੇ ਪਤੰਗੇ ਤੁਰੇ ਫਿਰਦੇ, ਜਿਹੜੇ ਇਧਰੋਂ ਕਦੀ ਉੱਧਰ ਨੂੰ ਕਰਦਾ, ਕਦੀ ਉੱਧਰ ਨੂੰ ਟੀਕਾ ਲਾਤਾ, ਤੇ ਉਹ ਤਾਂ ਹੀ ਖਤਮ ਹੋਣੇ ਜੇ। ਜੇ ਸਟੈਂਡ ਲਵਾਂਗੇ, ਤਗੜੇ ਹੋਵਾਂਗੇ, ਸਖਤ ਫੈਸਲਾ ਲਵਾਂਗੇ, ਤਾਂ ਆਪਣੀ ਪਾਰਟੀ ਬਚਣੀ ਆ। ਤੇ ਸਾਨੂੰ ਤੁਹਾਡੇ ਤੇ ਮਾਣ ਹੈ ਕਿ ਤੁਸੀਂ ਸਾਡੇ ਇੱਕ ਚੰਗੇ ਵਕੀਲ ਬਣ ਕੇ ਸਾਡੀ ਜਿਹੜੇ ਆ ਉੱਥੇ ਰਹਿਨਮਾਈ ਕਰੋਗੇ। ਹਲਕੇ ਵੱਲੋਂ ਅਸੀਂ ਨਹੀਂ ਤੁਹਾਨੂੰ ਕੋਈ ਕਮੀ ਆਉਣ ਦਿੰਦੇ।